दोस्तों साल दो हज़ार पच्ची के आगाज़ मौके ही गुरदासपुर पुलिस ने अज वी सफलता मिली है पाकिस्तानी तस्करा तो ड्रोन राही हैरोइन की खेप मंगवा वाले एक नौजवान को गुरदासपुर पुलिस ने काबू किया है और इस दूजे साथी की लगातार भाल की जा रही है तो उसू फड़न छापेमारी भी जा रही है ये नौजवान जो तू तो तस्वीर मूँह से काला कपड़ा लपेटिया नजर आ रहा है ये कोई आम नौजवान नहीं है खतरनाक मनसूबे गुरदासपुर पुलिस ने सीनियर पुलिस कप्तान गुरदसपुर आई पी एस श्री दयामा हरीश कुमार ओम प्रकाश की अगवाई हेठ नाकाम किया है ये मोबाइल फोन राही पाकिस्तान गल करके हीरोन मंगवा सनरोइन की खेप उतों के एक नामी ਤਸਕਰ ਜੈਸ ਦਾ ਨਾਮ ਸਿਕੰਦਰ ਦੱਸਿਆ ਜਾ ਰਿਹਾ ਹੈ ਉਸ ਤੋਂ ਇਹ ਹੀਰੋਇਨ ਮਗਾ ਕੇ ਅੱਗੇ ਵੇਚਣ ਦਾ ਧੰਦਾ ਕਰਦੇ ਸਨ ਇਸ ਸਬੰਧ ਵਿੱਚ ਇਸ ਦਾ 4 ਦਿਨਾਂ ਪੁਲਿਸ ਰਿਮਾਂਡ ਵੀ ਪੁਲਿਸ ਨੂੰ ਜੋ ਹੈ ਉਹ ਮਾਂਜੋਗ ਅਦਾਲਤ ਤੋਂ ਮਿਲਿਆ ਹੈ ਪੁੱਛਗਿੱਛ ਦੌਰਾਨ ਹੋਰ ਕੀ ਕੁਝ ਤੋਂ ਖੁਲਾਸੇ ਹੋਏ ਹਨ ਡੀਐਸਪੀ ਅਮੋਲਕ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਦੇ ਦੌਰਾਨ ਅਹਿਮ ਜਾਣਕਾਰੀ ਜਿਹੜੀ ਉਹ মিডিਆ ਨੂੰ ਦਿੱਤੀ ਆ ਉਹ ਤੁਹਾਨੂੰ ਸੁਣਾਉਨੇ ਹਾਂ ਚੜੇ ਸਾਲ ਹੀ ਗੁਰਦਾਸਪੁਰ ਪੁਲਿਸ ਵੱਲੋਂ ਕਾਬੂ ਕੀਤੇ ਗਏ ਇਸ ਵੱਡੇ ਤਸਕਰ ਨੂੰ ਲੈ ਕੇ ਅਹਿਮ ਖੁਲਾਸੇ ਮਾਂਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸਐਸਪੀ ਸਾਹਿਬ ਦੇ ਦੇਸ਼ਾਂ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵੀ ਡਿਗੇ ਜੀ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਉਹਨਾਂ ਨੇ ਇੱਕ ਦਰوانه ਗਸ਼ਤੇ ਚੰਦੂਬੜਾਲਾ ਪਿੰਡ ਦੇ ਜੋਗਨਪੀਤ ਸਿੰਘ ਸਨ ਕਸ਼ਮੀਰ ਸਿੰਘ ਨੂੰ ਛੱਕ ਦੇ ਬਣਾ ਤੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਇੱਕ ਮਰਜੀ ਦੀ ਹਾਜਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫਆਰ ਜਿਹੜੀ ਹੈ 2025 ਦੀ ਕਲਾਨੌਰ ਥਾਣੇ ਜਿਹੜੀ ਰਿਸਟਰ ਕੀਤੀ ਸਾਬਸ ਨੂੰ ਕਿੱਥੋਂ ਆਈ ਸੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਹੀ ਇੱਕ ਹੋਰ ਇਹਦੇ ਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾਇਆ ਲੜਕਾ ਉਹਦੇ ਉਹ ਉਹਨੂੰ ਅਸੀਂ ਨਤੀਜੇ ਨਾਮਜ਼ਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਈ ਸੀ ਤੇ ਪਾਰ ਤੇ ਉਥੋਂ ਪਰ ਵੀ ਆਈ ਹੈ ਹੋਈ ਤੇ ਡ੍ਰੋਨ ਨਹੀਂ ਆਈ ਹੈ ਹਾਂ ਵਾਇਰ ਡ੍ਰੋਨ ਹੀ ਆਈ ਹੈ ਅੱਗੇ ਬਾਕੀ ਤਫ਼ਤੀਸ਼ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਹੀਂ ਬਣਨੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਸ ਤੋਂ ਪਹਿਲਾਂ ਇਹਨਾਂ ਨੂੰ ਕਬੂਲ ਰਿਕਾਰਡ ਇਹਨਾਂ ਦਾ ਰਿਕਾਰਡ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਸਟ ਮਕਦਮੇ ਇਤੇ ਦਰਜ ਹੋਇਆ। ਇਹਦੇ ਵਿੱਚ ਕੋਈ ਪਹਿਲਾਂ ਵੀ ਗੱਲ ਚੜੀ ਚੜੀ ਚਾਰ ਚੁੜ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹੀ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਆ ਉਹਦੇ ਵਾਸਤੇ ਅਸੀਂ ਚਾਰ ਦਿਨ ਦਾ ਉਹਨਾਂ ਦਾ ਰਿਮਾਂਡ ਅਸਰ ਕੀਤਾ ਹੈ ਤੇ ਉਹ ਇਸ ਦੀ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨ ਤਫतीश ਜਿਹੜੀ ਅੱਗੇ ਲਿਆ ਲਿਆਂਦੀ ਜਾਊਗੀ ਜਿਹੜੀ ਨਾ ਗ੍ਰਿਫਤਾਰ ਕੀਤੀ ਗਈ ਆ ਇਹ ਨੋਜਵੰਦ ਇਨਵੋਲਵਮੈਂਟ ਹੈ ਜੀ। ਇਹ ਇਹਦੀ ਕੋਈ ਤੇ ਬਰਾਮਦਗੀ ਹੋਈ ਹੈ ਨਾ ਜੋਗਨਪ੍ਰੀਤ ਸਿੰਘ ਕੋਲੋਂ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ਕਤੇ ਬਣਾ ਤੇ ਜਦੋਂ ਕੰਬ ਕੀਤਾ ਤੇ ਇਹਦੇ ਕੋਈ ਬਰਾਮਦਗੀ ਹੋਈ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝੀ ਸੀ ਜਿਨ੍ਹਾਂ ਨੇ ਸਾਂਝੀ ਤੌਰ ਤੇ ਅੱਗੇ ਇਹਨਾਂ ਦੇ ਵਰਤਨੀ ਸੀ ਪਰ ਉਹ ਤੋਂ ਪਹਿਲਾਂ ਹੀ ਕਰ ਦਿੰਦਾ ਮੇਰੇ ਲੱਗਦਾ ਇਹ ਦੇ ਕੋਈ ਸ਼ਕਤ ਦਾ ਸਪਲਾਈ ਕਰਦਾ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛਗਿਛ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਵਸੀ ਇਹ ਲੜਕਾ ਪਹਿਲੇ ਵੀ ਕਰਦਾ ਰਿਹਾ ਕੰਮ ਹਾਂ ਛੋਟੇ-ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁੰਦੇ ਜਦੋਂ ਆਇਆ ਚ ਮੇਰੇ ਤੇ ਮਨਜ਼ਰ ਕਰਦਾ ਬਾਰਡਰ ਇਹ ਨਾਲ ਦੇ ਲੱਗਦੇ ਏਰੀਆ ਹੈਗਾ ਵਾ ਉੱਥੇ ਕਿੰਨੀ ਗਸ਼ਤ ਕੀਤੀ ਜਾ ਰਹੀ ਜਿਹੜੇ ਅਜਿਹੀਆਂ ਨਹੀਂ ਉੱਥੇ ਸਪੈਸ਼ਲ ਪੈਟਰੋਲਿੰਗ ਕਰ ਰਹੇ ਆ ਉੱਥੇ ਅਸੀਂ ਜਿਹੜੇ ਆਪਣੀ ਨਾਕਾਬੰਦੀ ਮਜ਼ਬੂਤ ਕੀਤੀ ਆ ਹੋਰ ਜਿਵੇਂ ਸਾਡੀ ਦੋਸਤ ਪੁਰ ਚੁੰਕੀ ਆ ਉਹਨੂੰ ਇਨਸਟੈਂਫਰ ਕੀਤਾ ਆ ਉੱਥੇ ਗਸ਼ਤ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਨਾਲ-ਨਾਲ ਬਾਰਡਰ ਦੀ ਗਸ਼ਤ ਕਰਦੇ ਆ